ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮੈਂ ਪ੍ਰਿੰਸੀਪਲ ਗੁਰਨਾਮ ਸਿੰਘ ਜੱਜ ਪੇਸ਼ ਕਰਨ ਲੱਗਾ ਅੱਜ ਦੀ ਕਵਿਤਾ ਮਾਂ ਬੋਲੀ ਪੰਜਾਬੀ। ਪੇਸ਼ ਹੈ ਜੀ ਕਿ ਮੇਰੀ ਤੇਰੀ ਮਾਂ ਪੰਜਾਬੀ, ਆਪਾਂ ਦੋਵੇਂ ਹਾਂ ਪੰਜਾਬੀ। ਮੇਰੀ ਤੇਰੀ ਮਾਂ ਪੰਜਾਬੀ, ਆਪਾਂ ਦੋਵੇਂ ਹਾਂ ਪੰਜਾਬੀ। ਇਸ ਪੰਜਾਬੀ ਦਿੱਤੀ ਲੋਰੀ ਮਿੱਠੀ ਜਿਵੇਂ ਗੰਨੇ ਦੀ ਪੋਰੀ। ਟੀਟੋ ਟੀਟ ਗਨੇਰੀਆਂ ਖੇਡੇ, ਲੁਕਣ ਮੀਟੀ ਬਾਂਟੇ ਖੇਡੇ, ਖਿੱਦੋ ਖੂੰਡੀ ਬਾਂਦਰ ਕਿੱਲੀ, ਚੋਰ ਸਿਪਾਹੀ ਕਾਵਾਂ ਛਿੱਲੀ, ਘੋੜੀਆਂ ਅਤੇ ਸੁਹਾਗ ਪੰਜਾਬੀ, ਚੂੜੀ ਚੂਰੀ ਤਿਉੜ ਤੇ ਸਾਗ ਪੰਜਾਬੀ, ਤਨ ਸਾਡੇ ਵਿੱਚ ਜਾਨ ਪੰਜਾਬੀ, ਸਾਡਾ ਯਾਰੋ ਮਾਣ ਪੰਜਾਬੀ। ਸਾਡਾ ਯਾਰੋ ਮਾਣ ਪੰਜਾਬੀ। ਸਾਡੇ ਫਲੇ ਹਲਟ ਤੇ ਟਿੰਡਾਂ, ਖੁੱਤੀਆਂ ਗੁੱਲੀਆਂ ਪੀਚੋ ਫਿੰਡਾਂ, ਮੁੰਨੀਆਂ ਫਾਲੇ ਹਲ ਪੰਜਾਲੀ, ਬੇਲ ਸੁਹਾਗਾ ਤੇ ਤਰਫਾਲੀ, ਖਾਰੇ ਚੜ੍ਹਨਾ ਤੇਲ ਚੜ੍ਹਾਵਾ, ਕੁੜਮਾਈ ਫਿਰ ਵਿਆਹ ਮੁਕਲਾਵਾ, ਲੱਕ ਤੜਾਗੀ ਗੁੜ ਦੀ ਗੁੜ੍ਹਤੀ, ਨਵ ਜੰਮੇ ਦੀ ਸਾਂਭੀ ਕੁੜਤੀ, ਰਾਣੀ ਹਾਰ ਪਪੀਸੀ ਨੱਤੀਆਂ, ਵੰਗ ਗੋਖੜੂ ਪਿੱਪਲ ਪੱਤੀਆਂ, ਕੀ ਕੀ ਵਰਣਨ ਕਰਾਂ ਪੰਜਾਬੀ, ਕੌਡੀ ਸੌਂਚੀ ਲੜਾਂ ਪੰਜਾਬੀ। ਅੱਜ ਕਿਸੇ ਨੇ ਮਾੜੀ ਕੀਤੀ, ਅੱਜ ਕਿਸੇ ਨੇ ਮਾੜੀ ਕੀਤੀ, ਸਾਡੇ ਨਾਲ ਗੱਦਾਰੀ ਕੀਤੀ। ਮਾਂ ਬੋਲੀਆਂ ਦੀ ਲਿਸਟੋਂ ਕੱਢੀ, ਸਾਡੀਆਂ ਲਈ ਬਾਕੀ ਲਈਆਂ ਸਾਡੀ ਛੱਡੀ। ਅੱਜ ਕਿਸੇ ਨੇ ਮਾੜੀ ਕੀਤੀ, ਸਾਡੇ ਨਾਲ ਗੱਦਾਰੀ ਕੀਤੀ, ਮਾਂ ਬੋਲੀਆਂ ਦੀ ਲਿਸਟੋਂ ਕੱਢੀ, ਬਾਕੀ ਲਈਆਂ ਸਾਡੀ ਛੱਡੀ। ਆਪਾਂ ਬੈਠੇ ਸੋਚੀ ਜਾਈਏ, ਮਾਂ ਦੀ ਇੱਜ਼ਤ ਕਿਵੇਂ ਬਚਾਈਏ। ਸਾਡੇ ਘਰ ਵਿੱਚ ਇੰਗਲਿਸ਼ ਵੜ ਗਈ, ਸਾਨੂੰ ਮਾਂ ਤੋਂ ਵਾਹਰੇ ਕਰ ਗਈ। ਸਾਡੇ ਘਰ ਵਿੱਚ ਇੰਗਲਿਸ਼ ਵੜ ਗਈ, ਸਾਨੂੰ ਮਾਂ ਤੋਂ ਵਾਹਰੇ ਕਰ ਗਈ। ਮਾਂ ਹੋ ਗਏ ਤੇਰੇ ਪੁੱਤ ਨਿਕੰਮੇ, ਕਾਹਨੂੰ ਸੀ ਬੇਗੈਰਤ ਜੰਮੇ। ਮਾਂ ਹੋ ਗਏ ਤੇਰੇ ਪੁੱਤ ਨਿਕੰਮੇ, ਕਾਹਨੂੰ ਸੀ ਬੇਗੈਰਤ ਜੰਮੇ। ਤੈਨੂੰ ਛੱਡ ਗੈਰ ਦੇ ਹੋ ਗਏ, ਦੁਸ਼ਮਣ ਪਾਲੇ ਵਿੱਚ ਖਲੋ ਗਏ। ਨੀਵਾਂ ਸਿਰ ਕਰ ਤੁਰਦੇ ਪਏ ਆਂ, ਨੀਵਾਂ ਸਿਰ ਕਰ ਤੁਰਦੇ ਪਏ ਆਂ, ਕੀਤਿਆਂ ਉੱਤੇ ਝੁਰਦੇ ਪਏ ਆਂ। ਮਾਂ ਬੋਲੀ ਵਿੱਚ ਗੱਲ ਸੁਖਾਲੀ, ਕਰਦੇ ਨਹੀਂ ਹੋਏ ਮੁਰਦੇ ਪਏ ਆਂ। ਮਾਂ ਬੋਲੀ ਵਿੱਚ ਗੱਲ ਸੁਖਾਲੀ, ਕਰਦੇ ਨਹੀਂ ਹੋਏ ਮੁਰਦੇ ਪਏ ਆਂ। ਅੰਗਰੇਜ਼ੀ ਨੂੰ ਲਾਉਂਦੇ ਰੱਟੇ, ਬੇੜੀਆਂ ਅੰਦਰ ਪੈ ਗਏ ਵੱਟੇ। ਇਹ ਆਉਂਦੀ ਨਹੀਂ, ਉਹ ਪੜ੍ਹਨੀ ਨਹੀਂ, ਘੋਗੜ ਬਣੇ ਅੰਗੂਰ ਨੇ ਖੱਟੇ। ਇਹ ਪੜ੍ਹਨੀ ਨਹੀਂ, ਉਹ ਆਉਂਦੀ ਨਹੀਂ, ਘੋਗੜ ਬਣੇ ਅੰਗੂਰ ਨੇ ਖੱਟੇ। ਜੌਨੀ ਜੌਨੀ ਰਟਦੇ ਜਾਂਦੇ, ਇਸ ਤੋਂ ਅੱਗੇ ਆਉਂਦਾ ਕੋਈ ਨਹੀਂ। ਇਸ ਕੋ ਜੋੜੋ, ਇਸੇ ਘਟਾ ਦੋ, ਕਾਹਤੋਂ ਬਈ ਸਮਝਾਉਂਦਾ ਕੋਈ ਨਹੀਂ। ਇੰਗਲਿਸ਼ ਮੀਡੀਅਮ ਦੀ ਇਹ ਪ੍ਰੋਬਲਮ ਹੁੰਦੀ ਹੈ ਕਿ ਜੌਨੀ ਜੌਨੀ ਰਟਦੇ ਜਾਂਦੇ, ਇਸ ਤੋਂ ਅੱਗੇ ਆਉਂਦਾ ਕੋਈ ਨਹੀਂ। ਇਸ ਕੋ ਜੋੜੋ, ਇਸੇ ਘਟਾ ਦੋ, ਕਾਹਤੋਂ ਬਈ ਸਮਝਾਉਂਦਾ ਕੋਈ ਨਹੀਂ। ਅੰਗਰੇਜ਼ੀ ਦੇ ਪਿੱਛੇ ਪੈ ਕੇ ਬੱਚਿਆਂ ਦਾ ਪਏ ਬੇਸ ਗਵਾਂਦੇ। ਚੀਨ, ਜਾਪਾਨ, ਫਰਾਂਸ ਤੇ ਜਰਮਨ ਬਿਨ ਅੰਗਰੇਜ਼ੀ ਵਧਦੇ ਜਾਂਦੇ। ਬੋਲੀ ਸਿੱਖੋ, ਹਰ ਇੱਕ ਸਿੱਖੋ, ਮਾਂ ਬੋਲੀ ਨੂੰ ਤਾਅਨਾ ਨਹੀਂ ਜੇ। ਬੋਲੀ ਸਿੱਖੋ, ਹਰ ਇੱਕ ਸਿੱਖੋ, ਮਾਂ ਬੋਲੀ ਨੂੰ ਤਾਅਨਾ ਨਹੀਂ ਜੇ। ਅੰਗਰੇਜ਼ੀ ਇੱਕ ਬੋਲੀ ਏ ਬਸ, ਬੁੱਧੀ ਦਾ ਪੈਮਾਨਾ ਨਹੀਂ ਜੇ। ਮਾਂ ਬੋਲੀ ਵਿੱਚ ਹੈ ਗੁਰਬਾਣੀ, ਇਸ ਤੋਂ ਬੱਚੇ ਤੋੜਨ ਪਏ ਓ। ਮਾਂ ਬੋਲੀ ਵਿੱਚ ਹੈ ਗੁਰਬਾਣੀ, ਇਸ ਤੋਂ ਬੱਚੇ ਤੋੜਨ ਪਏ ਓ। ਜਿਸ ਦਲਦਲ ਚੋਂ ਨਾਨਕ ਕੱਢਿਆ, ਉਸੇ ਵਿੱਚ ਘਸੋੜਨ ਪਏ ਓ। ਵੀਰੋ, ਦੁਸ਼ਮਣ ਕੌਣ ਪਛਾਣੋ, ਦੁਸ਼ਮਣ ਤੋਂ ਖਹਿੜਾ ਛਡਵਾਈਏ।
ਵੀਰੋ, ਦੁਸ਼ਮਣ ਕੌਣ ਪਛਾਣੋ, ਦੁਸ਼ਮਣ ਤੋਂ ਖਹਿੜਾ ਛੁਡਵਾਈਏ। ਬੱਚੇ ਤਾਂ ਅੰਗਰੇਜ਼ ਨਹੀਂ ਬਣਨੇ, ਘੋਗੜ ਕਾਂ ਤਾਂ ਨਾ ਬਣਵਾਈਏ। CBSE ਕਰੀ ਸ਼ਰਾਰਤ, ਸਾਡੀ ਮਾਂ ਬੋਲੀ ਝੁਠਲਾ ਕੇ, ਆਪਾਂ ਮਾਂ ਦੇ ਬਣੀਏ ਪੁੱਤਰ, ਅੱਗੋਂ ਅੱਖਾਂ ਲਾਲ ਦਿਖਾ ਕੇ। CBSE ਕਰੀ ਸ਼ਰਾਰਤ, ਸਾਡੀ ਮਾਂ ਬੋਲੀ ਝੁਠਲਾ ਕੇ, ਆਪਾਂ ਮਾਂ ਦੇ ਬਣੀਏ ਪੁੱਤਰ, ਅੱਗੋਂ ਅੱਖਾਂ ਲਾਲ ਦਿਖਾ ਕੇ। ਕਸਮ ਤੁਹਾਨੂੰ ਨਾਨਕ ਦੀ ਏ, ਮਾਂ ਨੂੰ ਇਉਂ ਨਾ ਪਿੱਠ ਦਿਖਾਓ। ਮਾਂ ਨੂੰ ਹੁਣ, ਇਹਨਾਂ ਨੂੰ ਹੁਣ ਸੌਰੀ ਕਹਿ ਕੇ PSEB ਵਿੱਚ ਪੜ੍ਹਾਓ। ਕਸਮ ਤੁਹਾਨੂੰ ਨਾਨਕ ਦੀ ਏ, ਮਾਂ ਨੂੰ ਇਉਂ ਨਾ ਪਿੱਠ ਦਿਖਾਓ, ਇਹਨਾਂ ਨੂੰ ਹੁਣ ਸੌਰੀ ਕਹਿ ਕੇ PSEB ਵਿੱਚ ਪੜ੍ਹਾਓ। ਬਾਬਾ ਨਾਨਕ, ਬੁੱਲ੍ਹਾ, ਹਾਸ਼ਮ ਕੀ ਕੀ ਸਾਨੂੰ ਦੱਸ ਗਏ ਰਾਹਵਾਂ। ਬੁੱਲ੍ਹਾ, ਹਾਸ਼ਮ, ਬਾਬਾ ਨਾਨਕ ਕੀ ਕੀ ਸਾਨੂੰ ਦੱਸ ਗਏ ਰਾਹਵਾਂ। ਪੁੱਤ ਜਿਨ੍ਹਾਂ ਦੇ ਗੈਰਤ ਵਾਲੇ, ਕਬਰਾਂ ਵਿੱਚ ਵੀ ਹੱਸਦੀਆਂ ਮਾਵਾਂ। ਪੁੱਤ ਜਿਨ੍ਹਾਂ ਦੇ ਗੈਰਤ ਵਾਲੇ, ਕਬਰਾਂ ਵਿੱਚ ਵੀ ਹੱਸਦੀਆਂ ਮਾਵਾਂ, ਕਬਰਾਂ ਵਿੱਚ ਵੀ ਹੱਸਦੀਆਂ ਮਾਵਾਂ। ਇੱਕ ਛੋਟਾ ਜਿਹਾ ਮੈਸੇਜ, ਜੇ ਸਮਝ ਆਇਆ ਤਾਂ ਸਵੀਕਾਰ ਕਰਿਓ। ਸੋ ਅੱਜ ਦੀ ਕਵਿਤਾ ਇੰਨੀ ਸੀ। ਬੇਨਤੀ ਹੈ ਕਿ ਮਾਂ ਬੋਲੀ ਪੰਜਾਬੀ ਨੂੰ ਆਪਾਂ ਅੱਗੇ ਵਧਣ ਵਾਸਤੇ ਹੱਲਾ ਮਾਰੀਏ, ਸਾਰੇ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਈਏ। ਇਹ ਨਾ ਹੋਵੇ ਕਿ ਪੰਜਾਬੀ ਬੱਚੇ ਬੋਲਣੀ ਵੀ ਭੁੱਲ ਜਾਣ ਤੇ ਪੜ੍ਹਨੀ ਤਾਂ ਬਿਲਕੁਲ ਹੀ ਉਹਨੂੰ ਆਉਣੀ ਹੀ ਨਹੀਂ। ਸੋ ਇੰਗਲਿਸ਼ ਮੀਡੀਅਮ ਦੇ ਪਿੱਛੇ ਲੱਗ ਕੇ ਆਪਾਂ ਬੱਚਿਆਂ ਦਾ ਸੱਤਿਆਨਾਸ਼ ਨਾ ਕਰੀਏ। ਇੰਨੀ ਬੇਨਤੀਆਂ ਸਵੀਕਾਰ ਕਰੋ। Thank you. ਜਿਉਂਦੇ ਵਸਦੇ ਰਹੋ, ਆਬਾਦ ਰਹੋ।